ਜੀ ਮੈਂ ਕਹਿੰਦਿਆਂ ਕਿ ਸਤਿ ਸ਼੍ਰੀ ਅਕਾਲ ਠੀਕ ਹੈ ਸਤਿ ਸ਼੍ਰੀ ਅਕਾਲ ਹਾਂਜੀ ਹਾਂਜੀ ਬਧੀਆ ਠੀਕ ਸਰ ਮੈਂ ਕਹਿੰਦਾ ਕਿ ਸਾਡੇ ਗਵਾਂਢੀ ਜਿਹੜੇ ਆ ਉਹਨਾਂ ਨੇ ਬੜਾ ਕੰਮ ਗਲਤ ਕੀਤਾ ਕੱਲ ਅੱਛਾ ਤੇ ਉਹ ਰਾਕੇਟ ਡਿੱਗਾ ਸਾਡੀ ਪੜੀ ਵਿੱਚ ਹਾਂਜੀ ਹਾਂਜੀ ਤੇ ਅਸੀਂ ਜਦੋਂ ਪਹੁੰਚੋ ਉੱਥੇ ਹੀ ਵੇਖਿਆ ਤੇ ਉਹ ਉਹ ਜਿਹੜਾ ਨਾਲ ਸਾਡੇ ਪੜੀ ਲੱਗਦੀ ਹੈ ਨਾ ਉਹ ਲੈ ਕੇ ਚੁੱਕੇ ਉਹ ਕਿਦਾਂ ਲੈ ਗਿਆ ਨਹੀਂ ਭਾਈ ਗੱਲ ਇਤਰਾ ਗਲਤ ਚੰਗੀ ਥੋੜੀ ਐ ਦੱਸੋ ਹਣਾ ਨਹੀਂ ਇਹ ਤਾਂ ਗਲਤ ਹੈ ਦੇ ਕਿ ਸਮਝਦੀ ਗੱਲ ਹੈ ਹੁਣ ਮੰਨ ਲੋ ਕੱਲ ਉਹਨਾਂ ਦੇ ਬੜੀ ਦੇਖ ਸਕਦਾ ਸਾਡੀ ਜਿੱਤੇ ਸਾਡਾ ਹੀ ਨਾ ਹਾਂ ਉਹ ਕਰਦਾ ਸੀ ਬਣਦਾ ਸੀ ਹਾਂ ਤੇ ਕੱਲ ਉਹਨਾਂ ਨੇ ਉਹ ਕਵਾੜੀਏ ਨੂੰ ਵੇਚ ਕੇ ਤੇ ਸ਼ਾਮਾ ਨੂੰ ਉਹਨਾਂ 파ਟੀ ਪੂਟੀ ਕੀਤੀ ਉਹ ਤੇ ਆਪਣੀ ਬੰਬੀ ਤੇ ਤੁਹਾਨੂੰ ਸੁਣ ਮੈਂ ਦੇਖਣ데요 ਹਾਂ ਮੈਂ ਕਹਿੰਦਾ ਚੰਗਾ ਕੰਮ ਹੀ ਦੱਸ ਤੇ ਸਾਹਮਣੇ ਕਵਾੜੀ ਆਇਆ ਤੇ ਲੈ ਜਾ ਇਹ ਉਹਦਾ ਸਾਡਾ ਹੀ ਬਣਦਾ ਸੀ ਹਾਂ ਨਹੀਂ ਇਹ ਗੱਲ ਰੱਖਾਂਗੇ ਇਹਨੂੰ ਹੁਣ ਕੇ ਅੱਗੇ ਬਤਾਵਾਂਗੇ ਥੋੜਾ ਜਿਹਾ ਮੋਤਬਰ ਬੰਦਿਆਂ ਦੇ ਨਾਲ ਬੰਦੀ ਘਟੀ ਗੱਲ ਸੁਣੀਗੇ ਹਾਂ ਹੂੰ ਬਈ ਹੋਣਾ ਚਾਹੀਦਾ ਜਿਹਦੀ ਪੜੀ ਡਿੱਗਾ ਵੀ ਉਹਦਾ ਨਹੀਂ ਹਾਂ ਬਿਲਕੁਲ ਬਿਲਕੁਲ ਉਹ ਕਿ ਚੁੱਕ ਲੈ ਇਹਨਾਂ ਦੇ ਬਈ ਇਸੇ ਦਾ ਨੀ ਐਡਾ ਚੁੱਕੜਾ ਤੇ ਚੋਰੀ ਹੋ ਗਈ ਹੈ ਹਾਂ ਕੋਈ ਇਸ ਕਰਕੇ ਨਾ ਜੀ ਆਪਣੀ ਰੱਖੀ ਰੱਖੋ ਨਾ ਤੁਸੀਂ ਤੇ ਘਰੇ ਸੌ ਜਾਂਦੇ ਜੇ ਤੇ ਉਹ ਕਿ ਧਿਆਨ ਰੱਖਦੇ ਤੇ ਨਹੀਂ ਨਹੀਂ ਹੁਣ ਉਦੋਂ ਦੇ ਉੱਥੇ ਹੀ ਪੈੜੀ ਸੀ ਹਾਂ ਸਾਰੇ ਸਾਰੇ ਪਾਸੇ ਧਿਆਨ ਕੋ ਆਪਣਾ ਹਾਂ ਨਹੀਂ ਹੁਣ ਉੱਥੇ ਉੱਥੇ ਹੀ ਰਹਿੰਦੇ ਆ ਤੇ ਉੱਥੇ ਵੇਚਦੇ ਰਹਿੰਦੇ ਆ ਡਿੱਗਾ ਬੰਦੇ ਨੇ ਡਿੱਗਣ ਉਹ ਤੋਂ ਕੋ ਉਹਦਾ ਹੀ ਪੁੱਛ ਲਓ ਨੇ ਪਾੜੀ ਕਿੱਥੇ ਡਿੱਗਣ ਦੇ ਰੋਜ ਉਹ ਤੇ ਕਿਸਮਤ ਚੰਗੀ ਜੀ ਉਹਦੋਂ ਡਿੱਗਾ ਉਹ ਤੋ ਵਾ ਪਿਆ ਸਾੜੀ ਪੜੀ ਜੇ ਸਬੂਤਿਆ ਪੂਰੇ ਤੋ ਵਾ ਢੜੀ ਪੜੀ ਜੀ ਬੈ ਗਿਆ ਤੇ ਚੁੱਕ ਹੋਣ ਲੈ ਕੇ ਦੱਸ ਹੂੰ ਤੇ ਮਾਰ ਗਿਆ ਅਹੀਂ ਤੇ ਵੇਖਣ ਦੇ ਰਾਤੀ ਵੇਖੇ ਹੀ ਆਉਣ ਦੇ ਹੀ ਦੋ ਤਿੰਨ ਥੱਲੇ ਨੂੰ ਪਰ ਪਤਾ ਨਹੀਂ ਕੀ ਕਾਲੂ ਲੰਘ ਗਏ ਗਾਂ ਹੀ ਅੱਗੇ ਤੇ ਅਹੀਂ ਤੇ ਹਨਾ ਉਹਨਾਂ ਨੂੰ ਥੋੜਾ ਜਿਹਾ ਇਸ਼ਾਰਾ ਕੀਤਾ ਬੀਤਾ ਬੀਤਾ ਜੀ ਆਪਣਾ ਸਾੜੀ ਪੜੀ ਜਿੱਦਗੀ ਆਪਣੇ ਉਹ ਲੈ ਕੇ ਨਾ ਲੰਮੇ ਲੰਮੇ ਢਿੰਜੇ ਨੇ ਟਾਂਗੇ ਢੁਗੇ ਜੇ ਆਹੋ ਤੇ ਉੱਥੇ ਰੱਖੀ ਰੱਖੋ ਤਹੀ ਆਪਣੀ ਵਾਸ ਜੀ ਲੈ ਕੇ ਲੋੜ ਪਈ ਨਹੀਂ ਬੰਦਾ ਦੌੜ ਦੌੜ ਕੇ ਇਸ ਕੋਲ ਚੱਲੇ ਸਹੀ ਲੁੱਟ ਲੋ ਹਾਂ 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 ਤੇ ਕੱਲ ਉਹਨਾਂ ਦਾ ਬੰਬੀ ਤੇ ਆਪਣਾ ਉਹ ਵਾਵਾ ਮਹਿੰਗਾ ਵਿਕੇ ਹੋਣਾ ਤਾਂ ਲੋਵਾਏ ਬੜਾ ਮਹਿੰਗਾ ਲੋਵਾ ਕੇ ਬੜਾ ਵਧੀਆ ਹੀ ਉਹਦਾ ਅਵੇ ਜੇ ਪੁਰਜੇ-ਪਰਜੇ ਬੜੇ ਹੁੰਦੇ ਆ ਤਾਂਬੇ ਤੋਂ ਬਣਦੇ ਵਿੱਚ ਤਾਂਬੇ ਦੇ ਬਣਦੇ ਹੁੰਦੇ ਉਹਦੇ ਕੱਲ ਉਹਨਾਂ ਪੂਰੀ ਮਹਿਫਲ ਲਾਈ ਸੀ ਇੱਥੇ ਹਾਂ ਹਾਂ ਤੇ ਪਰ ਗੱਲ ਮਾੜੀ ਆ ਦੇਖੋ ਕਿਤਰਾ ਵੀ ਆ ਨਾ ਨਹੀਂ ਇਹ ਤਾਂ ਗੱਲ ਹਾਂ ਕਦੇ ਭਾਈ ਚਾਂ ਦੇ ਕਿਹਾ ਸੀ ਮੈਂ ਜਦੋਂ ਮੈਂ ਉਹ ਪੁਰਾਣਾ ਮਚਰਨੂ ਚੋਕ ਕੇ ਲੈ ਗਏ ਸੀ ਸਭ ਦੱਸਿਆ ਦੁਨੀਆਂ ਨੇ ਲਾਗੇ ਜਿਹੜੀ ਦੁਨੀਆਂ ਚ ਪੜੀ ਦਾ ਉहां ਦੇ ਕੇ ਭਾਈ ਤੁਹਾਡੀ ਪੜੀ ਜਿੱਡੇ ਗਿਆ ਤੇ ਉਹ ਲੈ ਗਏ ਚੋਕ ਮੇਰਾ ਮੇਰਾ ਵੀ ਕੋਈ ਮਸਲਾ ਹਲ ਕਰੂ ਮੈਂ ਮਤਲਬ ਮਨ ਜਿਤਨਾ ਮੇਰੀ ਪੜੀ ਠੇਕੇ ਤੇ ਹੁਣ ਆਹੋ ਲੈ ਵੀ ਆ ਹਾਂ ਹਾਂ ਇਹ ਉਹ ਦਾ ਮੇਰਾ ਹੋਗਾ ਕਿ ਉਹ ਦਾ ਹੋਗਾ ਜਿਹਦੇ ਕੋਲ ਠੇਕੇ ਤੇ ਆ ਦੇਖੋ ਬੰਦਾ ਤੇ ਠੇਕੇ ਵਾਲੇ ਦਾ ਹੀ ਆ ਹੁਣ ਜਿਹੜਾ ਬੌਂਡ ਆੜਾ ਮਿਹਨਤ ਕਰ ਰਿਹਾ ਆ ਹੂੰ ਤੇ ਜਦੋਂ ਇਹ ਥੋੜੀ ਬੀਜਿਆ ਥੋੜੀ ਹੁੰਨੇ ਹੋ ਉਹਨੇ ਮੈਂ ਥੋੜੀ ਕਿਤੇ ਉੱਚ ਕੋਈ ਬੀਜਾ ਥੋੜੀ ਕਿਧਰਾਕ ਪ੍ਰਯੋਗ ਪਿਆ ਦੇ ਉਹ ਜਿਹੜਾ ਜੀ ਉਗੂ ਉਹਦੀ ਹੈ ਨਾ ਜਿਹੜਾ ਤੁਹਾਡੇ ਕੋ ਉਹ ਉਹਦੀ ਕਿਦਾਂ ਹੈ ਚਲੋ ਤੁਸੀਂ ਵਹਿਦਾਂ ਤਾਂ ਕਰ ਸਕਦੇ ਹੋ ਚਲੋ ਉਹਦਾ ਵੀ ਕੁਛ ਨਾ ਕੁਛ ਬਣਦਾ ਹੀ ਹੈ ਵਿਚਾਰੇ ਦਾ